ਅੱਜ ਤਾਂ ਲੁਧਿਆਣੇ ਦੇ ਵਿੱਚ ਮੌਸਮ ਇੰਨਾ ਟੌਪ ਦਾ ਕਿ ਬਾਰਿਸ਼ ਹੋ ਰਹੀ ਹੈ। ਮੇਰਾ ਮਨ ਕੀਤਾ ਪਨੀਰ ਦੀ ਭੁਰਜੀ ਬਣਾਉਣ ਨੂੰ। ਕਿਉਂ? ਕਿਉਂਕਿ ਮੈਂ ਢਾਬੇ ਤੋਂ ਨਾ ਪਨੀਰ ਦੀ ਭੁਰਜੀ ਬਹੁਤ ਵਾਰ ਖਾਧੀ ਆ, ਬੜੀ ਸਵਾਦ ਲੱਗਦੀ ਆ ਗਿੱਲਾਂ ਵਾਲੇ ਢਾਬੇ ਤੋਂ। ਮੈਂ ਕਿਹਾ ਆਪ ਬਣਾਈਏ।
ਇੰਨਾ ਕੁ ਪਨੀਰ ਲਿਆਂਦਾ, ਬਸ ਡੇਢ ਸੌ ਗ੍ਰਾਮ ਆ। ਇੰਨੇ 'ਚ ਨਾ ਦੋ ਜਣੇ ਵਧੀਆ ਖਾ ਲੈਣਗੇ।
ਪਿਆਜ਼ ਆਪਾਂ ਕਰ ਲਏ ਛੋਟੇ ਛੋਟੇ, ਇਹਦੇ ਵਿੱਚ ਗ੍ਰਾਈਂਡ ਕਰ ਲਏ ਤੇ ਤੇਲ ਆਪਾਂ ਪਾਤਾ ਹੋਇਆ ਵਾ। ਬਾਹਰੋਂ ਦੇਖ ਲਓ ਵੀ ਦੋ ਸੌ ਰੁਪਏ ਦੀ ਭੁਰਜੀ ਮਾੜੀ ਜਿਹੀ ਮਿਲਦੀ ਆ, ਤੁਸੀਂ ਘਰੇ ਪੰਜਾਹ ਰੁਪਏ ਦਾ ਪਨੀਰ ਮੰਗਾ ਕੇ ਐਨ ਮੈਂ ਕਹਿੰਦਾ ਵੀ ਦੋ ਪਲੇਟਾਂ ਜਿੰਨਾ ਬਣਾ ਲਓਗੇ ਕੰਮ ਤੁਸੀਂ।
ਆਪਣੇ ਕੋਲ ਇੱਕ ਛੋਟਾ ਕੱਦੂਕਸ ਆ। ਇਹ ਜਦੋਂ ਤਰੀ ਤੂਰੀ 'ਚ ਉੱਪਰੋਂ ਮਾੜਾ ਜਿਹਾ ਪਾਉਣਾ ਹੋਵੇ ਨਾ, ਟਮਾਟਰ ਤੇ ਆਲੂਆਂ ਦੀ ਤਰੀ ਬਣਾਉਣੀ ਹੋਵੇ, ਤੇ ਉੱਪਰ ਐਡਾ ਕੁ ਪੀਸ ਨਾ ਬਸ ਪਨੀਰ ਦਾ ਕੱਦੂਕਸ ਕਰ ਦਿਓ, ਇੱਕ ਨੰਬਰ ਦਾ ਬਣੂਗਾ। ਮੈਂ ਕਹਿੰਦਾ ਉਹ ਤਰੀ ਆਲੂਆਂ ਵਾਲੀ ਤਰੀ ਨਾ ਇੱਕ ਨੰਬਰ ਦੀ ਬਣੂ। ਮਾੜਾ ਜਿਹਾ ਪਨੀਰ ਕੱਦੂਕਸ ਕਰਨਾ, ਇਹ ਉਹਦੇ ਲਈ ਲਿਆਂਦਾ ਸੀ, ਪਰ ਆਪਾਂ ਥੋੜਾ ਜਿਹਾ ਵੱਡਾ ਰੱਖਣਾ ਵਾ ਵੀ ਭੁਰਜੀ ਬਣਾਉਣੀ ਹੈ, ਇਸ ਕਰਕੇ ਥੋੜੀ ਵਧੀਆ।
ਉਹੀ ਮਾੜਾ ਜਿਹਾ ਪਨੀਰ ਨਾ ਕੱਦੂਕਸ ਕਰਨ ਤੋਂ ਬਾਅਦ ਕਾਫੀ ਫੈਲਿਆ ਫੈਲਿਆ ਲੱਗਦਾ ਤੇ ਪਿਆਜ਼ਾਂ ਦੀ ਕੁਆਂਟੀਟੀ ਤੁਹਾਡੀ ਵੱਧ ਹੋਣੀ ਚਾਹੀਦੀ ਹੈ।
ਮੋਟਾ ਮੋਟਾ ਜਿਹਾ ਕੱਦੂਕਸ ਕਰ ਲੈਣਾ ਜੀ। ਹੋ ਗਿਆ ਆਪਣਾ ਕੱਦੂਕਸ। ਆ ਦੇਖੋ, ਹੋ ਗਿਆ ਨਾ ਕੱਦੂਕਸ। ਇਹਨੇ ਡਬਲ ਕੁਆਂਟੀਟੀ ਹੋ ਜਾਣਾ ਪਿਆਜ਼ਾਂ ਨਾਲ ਮਿਲ ਕੇ।
ਜਿੰਨਾ ਸਿੰਪਲ ਬਣਾਓਗੇ ਉਨਾ ਟੇਸਟ ਵਧੀਆ ਆਊਗਾ। ਬਸ ਆ ਨੂਣ ਪਾਇਆ, ਹਲਕੀ ਜਿਹੀ ਹਲਦੀ ਪਾਈ ਆ ਤੇ ਆ ਮਿਰਚ ਪਾਈ ਆ। ਪਿਆਜ਼ ਤੇ ਲਸਣ ਲੁਸਣ ਕੱਦੂਕਸ ਕਰ ਲਏ ਸੀਗੇ। ਤੜਕਾ ਲੱਗ ਗਿਆ, ਹੁਣ ਆਪਾਂ ਪਾਤਾ ਪਨੀਰ ਤੇ ਇਦੋਂ ਬਾਅਦ ਦੇਖਿਓ ਤੁਸੀਂ ਨਜ਼ਾਰਾ ਇੰਨਾ ਕੁ ਵਧੀਆ ਆਊਗਾ, ਚਾਹੇ ਤੁਸੀਂ ਚਖਨੇ ਦੇ ਤੌਰ ਤੇ ਖਾ ਲਓ।
ਲੁੱਕ ਚੈੱਕ ਕਰੋ, ਫਾਈਨਲ ਲੁੱਕ। ਇਹ ਆ ਦੇਖੋ, ਨਿਕਲਦਾ ਨਾ ਤੇਲ।